ਕਿ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਆਗੂ ਇੱਥੇ ਪਹੁੰਚੇ ਵੱਡੀ ਗਿਣਤੀ 'ਚ।
ਜਿੱਡਾ ਵੱਡਾ ਮੋਦੀ ਦਾ ਕੱਦ ਹੈ, ਜਿੱਡਾ ਵੱਡਾ ਬੀਜੇਪੀ ਦਾ ਕੱਦ ਹੈ, ਜਿੱਡਾ ਵੱਡਾ ਭਾਰਤ ਸਰਕਾਰ ਦਾ ਕੱਦ ਹੈ, ਕੱਲੇ ਦੇ ਕੱਲੇ ਦੇ ਮੰਗਾਂ ਮਨਾਉਣ ਵਾਲੀਆਂ ਨਹੀਂ ਹੈਗੀਆਂ। ਇਸ ਲਈ ਕੱਲੇ ਦੇ ਕੱਲੇ ਨਾਲ ਮਸਲੇ ਹੱਲ ਨਹੀਂ ਹੋਣੇ। ਅੱਜ ਮੇਰਾ ਖਿਆਲ ਹੈ ਲੱਖਾਂ ਦੀ ਗਿਣਤੀ ਦੇ ਵਿੱਚ ਰਾਮਲੀਲਾ ਮੈਦਾਨ ਦੇ ਵਿੱਚ ਇਕੱਠੇ ਹੋ ਰਹੇ ਨੇ ਕਿਸਾਨ। ਰਹਿੰਦੀਆਂ ਮੰਗਾਂ ਵੀ ਨੇ, ਉਹਦੇ ਵਿੱਚ ਦੋ ਤਿੰਨ ਮੰਗਾਂ ਨਵੀਆਂ ਵੀ ਨੇ।
ਖੇਤੀਬਾੜੀ ਮੰਤਰੀ ਤਾਂ ਪਹਿਲਾਂ ਹੀ ਕਹੀ ਜਾਂਦੇ ਨੇ ਵੀ ਕਿਸਾਨ ਅੱਗੇ ਵਧੀ ਜਾਂਦੇ ਨੇ ਦੋ ਤਿੰਨ ਕਦਮ, ਹੁਣ ਤੁਸੀਂ ਅੱਜ ਫੇਰ ਵਧਾ ਲੀਆਂ ਕਿ ਦੋ ਤਿੰਨ ਮੰਗਾਂ ਸਾਡੀਆਂ ਅਸੀਂ ਹੋਰ ਵੀ ਨਾਲ ਐਡ ਕੀਤੀ।
ਜਦੋਂ ਅਸੀਂ ਦਿੱਲੀ ਗਏ ਤੇ ਉਦੋਂ ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ ਗਏ ਤੇ ਜਿਹੜੀ ਕਰਜ਼ੇ ਵਾਲੀ ਮੰਗ ਹੈ, ਇਹ ਸ਼ੁਰੂ ਤੋਂ ਲਮਕਦੀ ਮੰਗ ਹੈ, ਇਹ ਨਵੀਂ ਮੰਗ ਨਹੀਂ ਹੈਗੀ।
ਪਰ ਹੁਣ ਤੁਹਾਨੂੰ ਐਨਓਸੀ ਮਿਲ ਚੁੱਕੀ ਹੈ, ਗੱਲਬਾਤ ਹੋ ਚੁੱਕੀ ਹੈ, ਕਿਉਂਕਿ ਪਹਿਲਾਂ ਇਨਫੋਰਮ ਹੋ ਗਿਆ ਸੀ।
ਜਿੱਡੀ ਵੱਡੀ ਸੰਯੁਕਤ ਮੋਰਚੇ ਦੀ ਤਾਕਤ ਹੈ, ਚਾਰ ਸੌ ਤੋਂ ਵੱਧ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਇਹਦੇ ਵਿੱਚ ਸ਼ਾਮਲ ਹੋਣਗੀਆਂ। ਇੱਕਾ ਦੁੱਕਾ ਜਥੇਬੰਦੀ ਨੂੰ ਨਹੀਂ ਸਰਕਾਰ ਕੁਝ ਗਿਣਦੀ। ਹੁਣ ਦੇਖੋ ਚੋਣ ਜਾਬਤਾ ਲੱਗਣ ਵਾਲਾ ਹੈ, ਇਹ 'ਚ ਕੋਈ ਮੰਗ ਤਾਂ ਮੰਨੀ ਨਹੀਂ ਜਾਂਦੀ। ਇਹ ਸਾਨੂੰ ਵੀ ਪਤਾ, ਸਰਕਾਰ ਨੂੰ ਵੀ ਪਤਾ, ਸਾਰਿਆਂ ਨੂੰ ਪਤਾ ਹੈ ਵੀ ਇਹ ਉਹ ਪ੍ਰੋਟੈਸਟ ਹੈ, ਇੱਕ ਸੰਕੇਤਕ ਪ੍ਰੋਗਰਾਮ ਹੈ ਇੱਕ ਦਿਨ ਦਾ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਨਵੀਂ ਸਰਕਾਰ ਬਣ ਗਈ, ਫਿਰ ਕੋਈ ਉਹੋ ਜਿਹਾ ਅੰਦੋਲਨ ਵਿੱਢਾਂਗੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਐਸਕੇਐਮ ਦੇ ਸੱਦੇ ਤੇ ਮਹਾਂ ਪੰਚਾਇਤ ਕਰਨੀ ਆ ਕਿਸਾਨਾਂ ਨੇ ਚੌਦਾਂ ਮਾਰਚ ਨੂੰ ਦਿੱਲੀ ਦੇ ਰਾਮਲੀਲਾ ਗਰਾਊਂਡ ਵਿਖੇ। ਸੋ ਵੱਡੀ ਗਿਣਤੀ ਵਿੱਚ ਐਸਕੇਐਮ ਦੇ ਅੰਡਰ ਜਿਹੜੀਆਂ ਵੀ ਜਿਹੜੀਆਂ ਜਥੇਬੰਦੀਆਂ ਨੇ, ਭਾਰਤੀ ਕਿਸਾਨ ਯੂਨੀਅਨਾਂ ਨੇ, ਉਹ ਸਾਰੀਆਂ ਯੂਨੀਅਨਾਂ ਅੱਜ ਚੌਦਾਂ ਮਾਰਚ ਲਈ ਦਿੱਲੀ ਦੇ ਰਾਮਲੀਲਾ ਗਰਾਊਂਡ ਲਈ ਚਾਲੇ ਪਾ ਰਹੀਆਂ ਨੇ, ਤੁਰ ਰਹੀਆਂ ਨੇ। ਪੰਜਾਬ ਚੋਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਨਾਭੇ ਦਾ ਰੇਲਵੇ ਸਟੇਸ਼ਨ, ਜਾਣੀ ਕਿ ਪੂਰੇ ਪੰਜਾਬ ਦੇ ਰੇਲਵੇ ਸਟੇਸ਼ਨਾਂ ਜਾਂ ਬੱਸਾਂ ਚੋਂ ਜਾਂ ਅਲੱਗ-ਅਲੱਗ ਤਰੀਕੇ ਨਾਲ ਜਿਹੜੇ ਕਿਸਾਨ ਨੇ ਉਹ ਦਿੱਲੀ ਪਹੁੰਚਣਗੇ। ਨਾਭੇ, ਜ਼ਿਲ੍ਹਾ ਪਟਿਆਲਾ ਦਾ ਨਾਭਾ ਰੇਲਵੇ ਸਟੇਸ਼ਨ ਆ, ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਆਗੂ ਇੱਥੇ ਪਹੁੰਚੇ ਵੱਡੀ ਗਿਣਤੀ 'ਚ। ਪਿੰਡਾਂ ਦੇ ਇਲਾਕੇ ਦੇ ਨੇ, ਨਾਭੇ ਦੇ ਨੇ, ਭਵਾਨੀਗੜ੍ਹ ਬਲਾਕ ਦੇ ਸਾਰੇ ਜਿਹੜੇ ਆਗੂ ਨੇ ਇੱਥੇ ਪਹੁੰਚੇ ਨੇ। ਸੋ ਲਗਾਤਾਰ ਟ੍ਰੇਨ ਦੀ ਵੇਟ ਕਰ ਰਹੇ ਨੇ ਕਿ ਅਸੀਂ ਟ੍ਰੇਨ 'ਚ ਅੱਗੇ ਵਧਾਂਗੇ, ਦਿੱਲੀ ਨੂੰ ਪਹੁੰਚਾਂਗੇ, ਦਿੱਲੀ ਨੂੰ ਕੂਚ ਕਰਾਂਗੇ। ਕਿਉਂਕਿ ਤੁਹਾਨੂੰ ਜਾਣਕਾਰੀ ਇਹ ਵੀ ਦੇ ਦਈਏ ਕਿ ਗੱਲਬਾਤ ਇਹ ਵੀ ਸਾਹਮਣੇ ਆਈ ਆ ਕਿ ਦਿੱਲੀ ਪੁਲਿਸ ਨੇ ਐਨਓਸੀ ਦੇ ਦਿੱਤੀ ਹੈ ਕਿਸਾਨਾਂ ਨੂੰ ਕਿ ਤੁਸੀਂ ਪਹੁੰਚ ਸਕਦੇ ਹੋ, ਆਪਣਾ ਇੱਕ ਦਿਨ ਦਾ ਪ੍ਰਦਰਸ਼ਨ ਤੁਸੀਂ ਕਰ ਸਕਦੇ ਹੋ। ਸੋ ਸਾਰੀਆਂ ਜਥੇਬੰਦੀਆਂ, ਚਾਹੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਲਾਈਏ, ਰਾਜੇਵਾਲ ਲਾਈਏ, ਉਗਰਾਹਾਂ ਲਾਈਏ, ਕਿਉਂਕਿ ਉਗਰਾਹਾਂ ਦੀ ਗੱਲ ਕਰਾਂਗੇ ਕਿ ਉਗਰਾਹਾਂ ਇੱਕ ਵੱਖਰੇ ਤਰੀਕੇ ਨਾਲ ਉਹ ਆਪਣੀ ਬੱਸਾਂ 'ਚ ਜਾਣਗੇ ਕਿ ਅਸੀਂ ਬੱਸਾਂ ਲੈ ਕੇ ਜਾਵਾਂਗੇ। ਬਾਕੀ ਜਿਹੜੀਆਂ ਹੋਰ ਜਥੇਬੰਦੀਆਂ ਨੇ ਉਹ ਟ੍ਰੇਨਾਂ 'ਚ ਜਾ ਰਹੀਆਂ ਨੇ, ਕੋਈ ਆਪਣੇ ਬੱਸਾਂ 'ਚ ਜਾ ਰਹੇ ਨੇ, ਕਿਉਂਕਿ ਬਹੁਤ ਵੱਡਾ ਇਕੱਠ ਹੋਣਾ ਰਾਮਲੀਲਾ ਗਰਾਊਂਡ ਦੇ ਵਿੱਚ। ਸੋ ਭਾਰਤੀ ਕਿਸਾਨ ਡਕੌਂਦਾ ਦੇ ਸੀਨੀਅਰ ਆਗੂ ਸਾਡੇ ਨਾਲ ਮੌਜੂਦ ਨੇ, ਸੂਬੇ ਦੇ ਸੀਨੀਅਰ ਮੀਤ ਪ੍ਰਧਾਨ ਗੁਰਮੀਤ ਸਿੰਘ ਪੱਟੀਵਾਲ ਸਾਡੇ ਨਾਲ ਮੌਜੂਦ ਨੇ। ਪੱਟੀਵਾਲ ਸਾਹਿਬ, ਕਿੰਨੀ ਕੁ ਗਿਣਤੀ 'ਚ ਪਹੁੰਚ ਰਹੇ ਹੋ, ਕਿੰਨਾ ਕੁ ਇਕੱਠ ਤੁਹਾਡੀ ਜਥੇਬੰਦੀ ਦਾ?
ਦੇਖੋ, ਅੱਜ ਜਿਹੜਾ ਅਸੀਂ ਅੱਜ ਦਾ ਦਿੱਲੀ ਜਾਣ ਦਾ ਕੂਚ ਦਾ ਪ੍ਰੋਗਰਾਮ ਹੈ ਤੇਰਾਂ ਤਰੀਕ ਤੋਂ। ਅੱਜ ਅਸੀਂ ਭਵਾਨੀਗੜ੍ਹ ਬਲਾਕ ਤਕਰੀਬਨ ਨਾਭੇ ਤੋਂ ਚੜਾਂਗੇ, ਬਾਕੀ ਸਾਡੇ ਧੂਰੀ ਤੋਂ ਵੀ ਚੜ੍ਹਨਗੇ, ਸੰਗਰੂਰ ਤੋਂ ਵੀ ਚੜ੍ਹਨਗੇ। ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵਿੱਚ ਉਤਸ਼ਾਹ ਹੈ। ਜਿਹੜੀਆਂ ਕਿਸਾਨੀ ਮੰਗਾਂ ਜਿਹੜੇ ਰਹਿੰਦੀਆਂ ਨੇ, ਉਹ ਮੰਗਾਂ ਮਨਵਾਉਣ ਵਾਸਤੇ ਸਵਾਲ ਤੀ ਸੰਯੁਕਤ ਮੋਰਚੇ ਵਾਸਤੇ। ਪਰ ਸਾਡੇ 'ਚੋਂ ਕੁਝ ਜਥੇਬੰਦੀਆਂ ਜਿਨ੍ਹਾਂ ਨੇ ਆਪ ਮੁਹਾਰੇ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਮੋਰਚਾ ਲਾ ਲਿਆ, ਪਰ ਜਿੱਡਾ ਵੱਡਾ ਮੋਦੀ ਦਾ ਕੱਦ ਹੈ, ਜਿੱਡਾ ਵੱਡਾ ਬੀਜੇਪੀ ਦਾ ਕੱਦ ਹੈ, ਜਿੱਡਾ ਵੱਡਾ ਭਾਰਤ ਸਰਕਾਰ ਦਾ ਕੱਦ ਹੈ, ਕੱਲੇ ਦੇ ਕੱਲੇ ਦੇ ਮੰਗਾਂ ਮਨਾਉਣ ਵਾਲੀਆਂ ਨਹੀਂ ਹੈਗੀਆਂ। ਇਸ ਲਈ ਜੇ ਰਲ ਮਿਲ ਕੇ ਸਾਰੇ ਜਣੇ ਇਕੱਠਾ ਸੰਘਰਸ਼ ਕਰਨਗੇ, ਪਹਿਲਾਂ ਵੀ ਉਹ ਤਿੰਨ ਕਾਲੇ ਕਾਨੂੰਨ ਇਕੱਠੇ ਸੰਘਰਸ਼ ਦੀ ਦੇਣ ਤੀ, ਤਿੰਨੇ ਕਾਲੇ ਕਾਨੂੰਨ ਤੇ ਜਿਹੜੇ ਉਹ ਸੰਘਰਸ਼ ਦਾ ਸਦਕਾ ਹੀ ਮੋਦੀ ਤੋਂ ਵਾਪਸ ਕਰਵਾਏ ਤੇ। ਇਸ ਲਈ ਇਕੱਲੇ ਦੇ ਇਕੱਲੇ ਨਾਲ ਮਸਲੇ ਹੱਲ ਨਹੀਂ ਹੋਣੇ। ਅੱਜ ਮੇਰਾ ਖਿਆਲ ਹੈ ਲੱਖਾਂ ਦੀ ਗਿਣਤੀ ਦੇ ਵਿੱਚ ਰਾਮਲੀਲਾ ਮੈਦਾਨ ਦੇ ਵਿੱਚ ਇਕੱਠੇ ਹੋ ਰਹੇ ਨੇ ਕਿਸਾਨ। ਰਹਿੰਦੀਆਂ ਮੰਗਾਂ ਵੀ ਨੇ, ਉਹਦੇ ਵਿੱਚ ਦੋ ਤਿੰਨ ਮੰਗਾਂ ਨਵੀਆਂ ਵੀ ਨੇ। ਇੱਕ ਤਾਂ ਬੁਢਾਪਾ ਪੈਨਸ਼ਨ ਕਿਸਾਨ ਤੇ ਕਿਸਾਨ ਬੀਬੀ ਦੀ ਅਸੀਂ ਮੰਗ ਕਰਦੇ ਹਾਂ ਵੀ ਜਦੋਂ ਸੱਠ ਸਾਲ ਦਾ ਹੋ ਜੇ, ਦਸ ਹਜ਼ਾਰ ਰੁਪਈਆ ਉਸ ਨੂੰ ਲੱਗਣੀ ਚਾਹੀਦੀ ਹੈ। ਦੂਜਾ ਅਸੀਂ ਕਹਿੰਦੇ ਵੀ ਕਿਸਾਨਾਂ ਦੇ ਸਿਰ ਜਿਹੜਾ ਕਰਜ਼ਾ ਹੈ, ਸਰਕਾਰ ਕਰਜ਼ੇ ਦੇ ਉੱਤੇ ਲੀਕ ਮਾਰੇ। ਸਰਕਾਰ ਦੀਆਂ ਗਲਤ ਨੀਤੀਆਂ ਦੇ ਕਰਕੇ ਕਿਸਾਨਾਂ ਦੇ ਸਿਰ ਕਰਜ਼ਾ ਚੜ੍ਹਿਆ, ਉਹ ਕਰਜ਼ਾ ਵੀ ਖਤਮ ਹੋਣਾ ਚਾਹੀਦਾ। ਦੂਜਾ ਤੀਜੀ ਮੰਗ ਹੈ ਸਾਡੀ ਵੀ ਜਿਹੜਾ ਫਸਲਾਂ ਦਾ ਨੁਕਸਾਨ ਹੋ ਜਾਂਦਾ ਮੀਂਹ ਦੇ ਨਾਲ, ਗੜਿਆਂ ਦੇ ਨਾਲ, ਉਹਦੇ ਵਾਸਤੇ ਸਰਕਾਰ ਸਰਕਾਰੀ ਬੀਮਾ ਯੋਜਨਾ ਲਾਗੂ ਕਰੇ। ਉਹ ਜਦੋਂ ਫਸਲ ਦਾ ਨੁਕਸਾਨ ਹੁੰਦਾ, ਹੁਣ ਅਠਾਹਠ ਸੌ ਰੁਪਈਆ ਪਿੱਛੇ ਲੜ ਕੇ ਸਰਕਾਰ ਤੋਂ ਅਠਾਹਠ ਸੌ ਰੁਪਈਆ ਪਵਾਇਆ ਪ੍ਰਤੀ ਏਕੜ, ਅਠਾਹਠ ਸੌ ਰੁਪਈਏ ਨਾਲ ਕੁਝ ਨਹੀਂ ਬਣਦਾ। ਅਸੀਂ ਕਹਿੰਦੇ ਕੋਈ ਵੱਡਾ ਫੰਡ ਇਕੱਠਾ ਹੋਵੇ ਜਿਹਦੇ ਨਾਲ ਜਿੰਨੀ ਇਹਦੀ ਫਸਲ ਹੁੰਦੀ ਆ, ਉਹਨਾਂ ਕਿਸਾਨ ਨੂੰ ਕੰਪਨਸੇਸ਼ਨ ਮਿਲ
ਬਿਲਕੁਲ ਬਿਲਕੁਲ, ਤੁਸੀਂ ਫੰਡਾਂ ਦੀ ਗੱਲ ਕਰਦੇ ਹੋ, ਬਾਕੀ ਖੇਤੀਬਾੜੀ ਮੰਤਰੀ ਤਾਂ ਪਹਿਲਾਂ ਹੀ ਕਹੀ ਜਾਂਦੇ ਨੇ ਵੀ ਕਿਸਾਨ ਅੱਗੇ ਵਧੀ ਜਾਂਦੇ ਨੇ ਦੋ ਤਿੰਨ ਕਦਮ। ਹੁਣ ਤੁਸੀਂ ਅੱਜ ਫੇਰ ਵਧਾ ਲੀਆਂ ਕਿ ਦੋ ਤਿੰਨ ਮੰਗਾਂ ਸਾਡੀਆਂ ਅਸੀਂ ਹੋਰ ਵੀ ਨਾਲ ਐਡ ਕੀਤੀਆਂ ਨੇ, ਕਿਉਂਕਿ ਖੇਤੀਬਾੜੀ ਮੰਤਰੀ ਪਹਿਲਾਂ ਹੀ ਬਿਆਨ ਉਹਨਾਂ ਦਾ ਆ ਚੁੱਕਿਆ ਵੀ ਕਿਸਾਨ ਖੜਦੇ ਨਹੀਂ ਜੀ, ਥੋੜ੍ਹਾ ਵਧਾਈ ਜਾਂਦੇ ਨੇ ਕੰਮ, ਜਿੰਨੇ ਕੁ ਤੇ ਅਸੀਂ ਪਹੁੰਚਦੇ ਹਾਂ ਉਦੋਂ ਅੱਗੇ ਫੇਰ ਹੋ ਜਾਂਦੇ ਨੇ।
ਦੇਖੋ, ਇਹ ਜਦੋਂ ਅਸੀਂ ਦਿੱਲੀ ਗਏ ਤੇ ਉਦੋਂ ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ ਗਏ ਤੇ ਜਿਹੜੀ ਕਰਜ਼ੇ ਵਾਲੀ ਮੰਗ ਹੈ, ਸ਼ੁਰੂ ਤੋਂ ਲਮਕਦੀ ਮੰਗ ਹੈ, ਇਹ ਨਵੀਂ ਮੰਗ ਨਹੀਂ ਹੈਗੀ। ਜਦੋਂ ਕਿਸਾਨਾਂ ਨੇ ਮੰਗ ਉਠਾਈ ਤੀ, ਕੋਈ ਵੀ ਰਾਜਨੀਤਿਕ ਪਾਰਟੀ ਇਹ ਕਹਿਣ ਨੂੰ ਤਿਆਰ ਨਹੀਂ ਤੀ ਵੀ ਕਿਸਾਨ ਕਰਜ਼ਈ ਹੈ। ਪਰ ਆਹ ਲੋਕਾਂ ਦੇ ਸੰਘਰਸ਼ ਨੇ, ਲੋਕਾਂ ਦੇ ਇਕੱਠ ਨੇ ਸਰਕਾਰ ਦੇ ਹਰੇਕ ਰਾਜ ਕਰਨ ਵਾਲੀ ਪਾਰਟੀ ਦੇ ਮੂੰਹੋਂ ਕਹਾਤਾ ਵੀ ਜੇ ਸਾਡੀ ਸਰਕਾਰ ਆਊ ਅਸੀਂ ਕਰਜ਼ੇ ਦੇ ਉੱਤੇ ਲੀਕ ਮਾਰਾਂਗੇ। ਕੋਈ ਨਵੀਆਂ ਮੰਗਾਂ ਨਹੀਂ ਹੈਗੀਆਂ। ਕਰਜ਼ੇ ਵਾਲੀ ਮੰਗ ਵੀ ਪੁਰਾਣੀ ਹੈ, ਪੈਨਸ਼ਨ ਵਾਲੀ ਮੰਗ ਵੀ ਪੁਰਾਣੀ ਹੈ, ਤੇ ਜਿਹੜਾ ਗੜਿਆਂ ਦੇ ਨਾਲ ਜਾਂ ਮੀਂਹ ਦੇ ਨਾਲ ਨੁਕਸਾਨ ਹੁੰਦਾ, ਇਹ ਵੀ ਮੰਗ ਪੁਰਾਣੀ ਹੈ।
ਬਿਲਕੁਲ, ਬਾਕੀ ਪਹਿਲਾਂ ਸਸਪੈਂਸ ਸੀ ਕਿ ਸਰਕਾਰ ਆ ਕਿਸਾਨਾਂ ਨੂੰ ਜਾਣ ਦਵੇਗੀ ਜਾਂ ਨਾ ਦਵੇਗੀ, ਕਿਉਂਕਿ ਯੂਪੀ ਚੋਂ ਲਗਾਤਾਰ ਵੀਡੀਓਜ਼ ਵਾਇਰਲ ਹੋ ਰਹੀਆਂ ਤੇ ਕਿ ਯੂਪੀ ਦੇ ਕਿਸਾਨ ਉੱਥੇ ਚੱਲੇ ਜੀ, ਉਹਨਾਂ ਨੂੰ ਰੋਕਿਆ ਗਿਆ, ਪੁਲਿਸ ਨੇ ਰੋਕ ਲਿਆ ਕਿ ਨਹੀਂ ਜਾ ਸਕਦੇ ਤੁਸੀਂ। ਪਰ ਹੁਣ ਤੁਹਾਨੂੰ ਐਨਓਸੀ ਮਿਲ ਚੁੱਕੀ ਹੈ, ਗੱਲਬਾਤ ਹੋ ਚੁੱਕੀ ਹੈ, ਕਿਉਂਕਿ ਪਹਿਲਾਂ ਇਨਫੋਰਮ ਹੋ ਗਿਆ ਸੀ ਉੱਥੇ।
ਦੇਖੋ, ਇਹ ਸੰਯੁਕਤ ਮੋਰਚੇ ਨੂੰ ਪਹਿਲਾਂ ਹੀ ਕਨਫਰਮ ਤੀ। ਜਿੱਡੀ ਵੱਡੀ ਸੰਯੁਕਤ ਮੋਰਚੇ ਦੀ ਤਾਕਤ ਹੈ, ਚਾਰ ਸੌ ਤੋਂ ਵੱਧ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਇਹਦੇ ਵਿੱਚ ਸ਼ਾਮਲ ਹੋਣਗੀਆਂ। ਇੱਕਾ ਦੁੱਕਾ ਜਥੇਬੰਦੀ ਨੂੰ ਨਹੀਂ ਸਰਕਾਰ ਕੁਛ ਗਿਣਦੀ। ਉਹ ਚਾਰ ਸੌ ਤੋਂ ਵੱਧ ਜਥੇਬੰਦੀਆਂ ਦਾ ਡਿਸੀਜਨ ਤੀ ਵੀ ਸਰਕਾਰ ਦੇਊ ਦੇਊ ਐਨਓਸੀ ਜਿਹੜੀ ਐਨ ਓ ਸੀ ਹੈ ਵੀ ਉਹ 'ਚ ਕੋਈ ਦਿੱਕਤ ਨਹੀਂ ਪੈਣੀ। ਨਾ ਤਾਂ ਸਾਡਾ ਕੋਈ ਪ੍ਰੋਗਰਾਮ ਹੈ ਲੜਨ ਦਾ, ਨਾ ਸਾਡਾ ਕੋਈ ਹਥਿਆਰਬੰਦ ਪ੍ਰੋਗਰਾਮ ਹੈ। ਸਾਡਾ ਸ਼ਾਂਤਮਈ ਢੰਗ ਦੇ ਨਾਲ ਕਿਸਾਨਾਂ ਦੀਆਂ ਮੰਗਾਂ ਮਨਵਾਉਣ ਦਾ ਪ੍ਰੋਗਰਾਮ ਹੈ। ਉਹ 'ਚ ਸਾਨੂੰ ਕਦੇ ਡਿੱਕਾ ਪਹਿਲਾਂ ਵੀ ਨਹੀਂ ਲੱਗਿਆ, ਹੁਣ ਵੀ ਨਹੀਂ ਲੱਗੂ। ਜੇ ਕਿਤੇ ਲਾਊ ਸਰਕਾਰ ਡਿੱਕੇ ਤਾਂ ਲੋਕ ਤਾਕਤ ਆ ਜਿਹੜੀ ਇਹ ਡਿੱਕਿਆਂ ਨੂੰ ਹੂੰਝ ਕੇ ਲੈ ਜਾਂਦੀ ਹੁੰਦੀ ਹੈ।
ਠੀਕ ਹੈ, ਹੁਣ ਤੁਹਾਡੀ ਪਲੈਨਿੰਗ ਕੀ ਆ? ਇੱਥੋਂ ਤੁਸੀਂ ਟ੍ਰੇਨ 'ਚ ਜਾਵੋਗੇ ਜੀ, ਉਸ ਤੋਂ ਬਾਅਦ ਕਿੱਥੇ ਪਹੁੰਚੋਗੇ ਤੇ ਰਾਮਲੀਲਾ ਗਰਾਊਂਡ ਕਦੋਂ ਪਹੁੰਚਣਾ ਤੁਸੀਂ?
ਦੇਖੋ, ਹੁਣ ਅਸੀਂ ਇੱਥੋਂ ਟ੍ਰੇਨ ਦੇ ਰਾਹੀਂ ਦਿੱਲੀ ਪਹੁੰਚਾਂਗੇ। ਕੋਈ ਬੰਗਲਾ ਸਾਹਿਬ ਜਾਊਗਾ, ਜਿੰਨੇ ਗੁਰਦੁਆਰਾ ਸਾਹਿਬ ਨੇ ਸਾਰੇ ਗੁਰਦੁਆਰਿਆਂ ਦੇ ਵਿੱਚ ਪਹਿਲਾਂ ਸਾਡਾ ਸੁਨੇਹਾ ਦਿੱਤਾ ਹੋਇਆ, ਉੱਥੇ ਅਰੇਂਜਮੈਂਟ ਹੋ ਗਿਆ ਪ੍ਰਸ਼ਾਦੇ ਪਾਣੀ ਦਾ, ਪ੍ਰਸ਼ਾਦਾ ਪਾਣੀ ਛਕਾਂਗੇ। ਰਾਤ ਨੂੰ ਗੁਰਦੁਆਰੇ ਸਾਹਿਬਾਂ ਦੇ ਵਿੱਚ ਠਹਿਰਾਂਗੇ, ਸਵੇਰੇ ਅਸੀਂ ਰਾਮਲੀਲਾ ਮੈਦਾਨ ਦੇ ਵਿੱਚ ਸ਼ਾਂਤਮਈ ਢੰਗ ਦੇ ਨਾਲ ਪਹੁੰਚਾਂਗੇ।
ਠੀਕ ਹੈ, ਵੱਡੀ ਗੱਲ ਇਹ ਗੱਲ ਹੋ ਰਹੀ ਸੀ ਕਿ ਪਹਿਲਾਂ ਸਰਕਾਰ ਨੂੰ ਵੀ ਲੱਗਦਾ ਸੀ ਕਿ ਕਿਸਾਨ ਵੱਡਾ ਪ੍ਰੋਟੈਸਟ ਨਾ, ਪ੍ਰੋਟੈਸਟ ਤਾਂ ਇੱਕ ਦਿਨ ਦਾ ਹੀ ਆ, ਪ੍ਰਦਰਸ਼ਨ ਤਾਂ ਇੱਕ ਦਿਨ ਦਾ ਹੀ ਆ। ਇਹ
ਇੱਕ ਦਿਨ ਦੀ ਪ੍ਰੋਟੈਸਟ ਹੈ, ਇਹ ਸਰਕਾਰ ਨੂੰ ਦੱਸਣਾ ਹੀ ਹੈ। ਹੁਣ ਦੇਖੋ, ਚੋਣ ਜਾਬਤਾ ਲੱਗਣ ਵਾਲਾ ਹੈ, ਇਹ 'ਚ ਕੋਈ ਮੰਗ ਤਾਂ ਮੰਨੀ ਨਹੀਂ ਜਾਂਦੀ। ਇਹ ਸਾਨੂੰ ਵੀ ਪਤਾ, ਸਰਕਾਰ ਨੂੰ ਵੀ ਪਤਾ, ਸਾਰਿਆਂ ਨੂੰ ਪਤਾ ਵੀ ਇਹ ਉਹ ਪ੍ਰੋਟੈਸਟ ਹੈ, ਇੱਕ ਸੰਕੇਤਕ ਪ੍ਰੋਗਰਾਮ ਹੈ ਇੱਕ ਦਿਨ ਦਾ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਨਵੀਂ ਸਰਕਾਰ ਬਣ ਗਈ, ਫਿਰ ਕੋਈ ਉਹੋ ਜਿਹਾ ਅੰਦੋਲਨ ਵਿੱਢਾਂਗੇ, ਜਿਹੜੀਆਂ ਜਿਵੇਂ ਪਹਿਲਾਂ ਤਿੰਨ ਕਾਲੇ ਕਾਨੂੰਨ ਰੱਦ ਕਰਾ ਕੇ ਮੁੜੇ ਤੇ ਹੁਣ ਵੀ ਉਹ ਮੰਗਾਂ ਮਨਵਾ ਕੇ ਫਿਰ ਉਹੀ ਜਿਹੀ ਵਿਉਂਤਬੰਦੀ ਬਣਾ ਕੇ ਵੱਡਾ ਸੰਘਰਸ਼ ਉਲੀਕਾਂਗੇ ਅਸੀਂ।
ਬਾਕੀ ਇਕੱਠ ਦਾ ਕਿੰਨਾ ਕੁ ਲੱਗਦਾ, ਡਕੌਂਦਾ ਗਰੁੱਪ ਦੀ ਕਿੰਨੀ ਕੁ ਗਿਣਤੀ ਪਹੁੰਚੂ ਦਿੱਲੀ ਤੁਹਾਡੇ ਮੁਤਾਬਕ?
ਗਿਣਤੀ ਦਾ ਕੋਈ ਅੰਦਾਜ਼ਾ ਨਹੀਂ ਹੈਗਾ। ਬਹੁਤ ਕਿਸਾਨਾਂ ਦੇ ਵਿੱਚ ਉਤਸ਼ਾਹ ਹੈ, ਹਰੇਕ ਕਿਸਾਨ ਕਹਿੰਦਾ ਵੀ ਦਿੱਲੀ ਨੂੰ ਚੱਲੀਏ, ਦਿੱਲੀ ਨੂੰ ਚੱਲੀਏ, ਪਰ ਕੋਈ ਅੰਦਾਜ਼ਾ ਨਹੀਂ ਹੈਗਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਸਾਡੀ ਡਕੌਂਦਾ ਜਥੇਬੰਦੀ ਦੇ ਸ਼ਾਮਲ ਹੋਣਗੇ ਇਸ ਪ੍ਰੋਗਰਾਮ।
ਠੀਕ ਹੈ, ਪ੍ਰਧਾਨ ਜੀ, ਕਿੰਨੀ ਕੁ ਗਿਣਤੀ ਇੱਥੋਂ ਭਵਾਨੀਗੜ੍ਹ ਤੋਂ ਪਹੁੰਚੀ ਹੈ ਜੇ ਭਵਾਨੀਗੜ੍ਹ ਬਲਾਕ ਦੀ ਉਹ ਗੱਲ ਆਈਏ?
ਭਵਾਨੀਗੜ੍ਹ ਬਲਾਕ ਤੋਂ ਬਹੁਤ ਗਿਣਤੀ ਵੱਧ ਦੇ ਤਰੀਕੇ ਨਾਲ ਆ ਰਹੀ ਹੈ। ਜਿਹੜੀ ਗਿਣਤੀ ਤੀ ਸਾਡੀ ਕਰੀ ਹੋਈ ਉਹ ਤੋਂ ਵੱਧ ਆ ਰਹੇ ਨੇ, ਵੀ ਅੰਦਾਜ਼ੇ ਤੋਂ ਵੱਧ ਸਾਡੇ ਵਰਕਰ ਆ ਰਹੇ ਨੇ, ਵੀ ਐਂ ਹੀ ਆ ਰਹੇ ਨੇ ਜੀ। ਹਾਂ ਵੀ ਸਾਡੀ
ਜਾਣੀ ਕਿ ਹਜ਼ਾਰਾਂ ਦੀ ਗਿਣਤੀ ਤਾਂ ਤੁਹਾਡੇ ਗਰੁੱਪ ਦੀ ਹੋਣੀ, ਹੋਰ ਬਾਕੀ ਜਥੇਬੰਦੀਆਂ ਬਹੁਤ ਜ਼ਿਆਦਾ।
ਹਾਂ ਗਰੁੱਪ ਦੇ ਬਾਕੀ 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 ਜਥੇਬੰਦੀਆਂ ਹੋਰ ਵੀ ਨੇ, ਉਹ ਵੀ ਵੱਧ ਤੋਂ ਵੱਧ ਆ ਰਹੀਆਂ ਨੇ, ਉਹ ਵੀ ਆਪਦਾ ਜ਼ੋਰ ਲਾ ਕੇ ਵੀ ਉਹਦੇ ਨਾਲ ਬਹੁਤ ਵਧੀਆ ਲੋਕਾਂ ਦਾ ਪਿਓ ਇੰਨਾ ਪਿੰਡਾਂ 'ਚ ਜ਼ੋਰ ਲੱਗਿਆ ਹੋਇਆ ਵੀ ਦਿੱਲੀ ਜਾਣਾ ਹੀ ਜਾਣਾ, ਸਰਕਾਰ ਨੂੰ ਝੁਕਾਉਣਾ ਹੀ ਝੁਕਾਉਣਾ। ਲੋਕਾਂ ਦਾ ਆਪਦੇ ਆਪ ਹੀ ਇੰਨਾ ਉਹ ਹੈ, ਜਿਵੇਂ ਆਪਾਂ ਆਪਦੇ ਮਨ ਦੇ ਵਿੱਚ ਜਜ਼ਬਾ ਹੈ।
ਬਿਲਕੁਲ ਜੀ। ਸੋ ਐਸਕੇਐਮ ਵੱਲੋਂ ਦਿੱਲੀ ਪੁਲਿਸ ਨੇ ਜੋ ਪ੍ਰੋਟੈਸਟ ਐਸਕੇਐਮ ਨੇ ਐਲਾਨ ਕੀਤਾ ਸੀ, ਦਿੱਲੀ ਪੁਲਿਸ ਨੇ ਐਨਓਸੀ ਦੇ ਦਿੱਤੀ ਆ। ਉਸ ਤੋਂ ਬਾਅਦ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਹਰੇਕ ਰੇਲਵੇ ਸਟੇਸ਼ਨ ਤੋਂ ਦਿੱਲੀ ਵੱਲ ਕੂਚ ਕਰ ਰਹੇ ਨੇ ਅਤੇ ਚੌਦਾਂ ਮਾਰਚ ਨੂੰ ਆਪਣਾ ਵੱਡਾ ਪ੍ਰੋਟੈਸਟ, ਵੱਡਾ ਪ੍ਰਦਰਸ਼ਨ ਰਾਮਲੀਲਾ ਗਰਾਊਂਡ ਵਿਖੇ ਕਰਨਗੇ। ਸੋ ਬਹੁਤ ਜਥੇਬੰਦੀਆਂ ਨੇ ਜਿਹੜੀਆਂ ਪਹੁੰਚ ਰਹੀਆਂ ਨੇ। ਹੁਣ ਦੇਖਣਾ ਹੋਵੇਗਾ ਕਿ ਕਿਹੜੀਆਂ-ਕਿਹੜੀਆਂ ਮੰਗਾਂ ਨੇ ਸਰਕਾਰ ਕਦੋਂ ਗੌਰ ਕਰਦੀ ਆ, ਕਦੋਂ ਮੰਨੇਗੀ ਅਤੇ ਕਿਸਾਨ ਚੌਦਾਂ ਮਾਰਚ ਨੂੰ ਆਪਣੇ ਪ੍ਰੋਟੈਸਟ ਤੇ ਕਿੰਨੇ ਕੁ ਕਿਸਾਨਾਂ ਨੂੰ ਇਕੱਠੇ ਕਰ ਸਕਦੇ ਨੇ। ਕੈਮਰਾਮੈਨ ਸੁਖਵੀਰ ਥੂਈ ਨਾਲ ਅਮਨਦੀਪ ਸਿੰਘ ਮਾਝਾ, Central Punjab TV.